ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੱਲੋਪੁਰ ਪਿੰਡ, ਜੋ ਰਤੀਏ ਏਰੀਏ ਦਾ ਪਿੰਡ ਹੈ। ਰਤੀਏ ਤੋਂ ਸਰਦੂਲਗੜ੍ਹ ਰੋਡ ਤੇ ਪੈਂਦਾ ਗਾ। ਤੇ ਇਧਰਲੇ ਪਾਸੇ ਇਹ ਨੇ ਪਿੰਡ ਦੀਆਂ ਢਾਣੀਆਂ ਤੇ ਇੱਥੋਂ ਪਿੰਡ ਦੀ ਹੁੰਦੀ ਹੈ ਐਂਟਰੀ। ਇੱਥੋਂ ਪਿੰਡ ਦੀ ਐਂਟਰੀ ਹੁੰਦੀ ਹੈ। ਜੱਲੋਪੁਰ ਪਿੰਡ ਦਾ ਨਾਮ ਹੈ। 2000 ਵੋਟ ਹੈ ਪਿੰਡ ਦੇ ਵਿੱਚ। ਭਾਈਚਾਰਕ ਸਾਂਝ ਬਹੁਤ ਵਧੀਆ। ਤੇ ਇੱਕ ਜਿਹੜੀ ਮੈਂ ਤੁਹਾਨੂੰ ਖਾਸ ਗੱਲ ਦੱਸਦਾ ਨਾ ਇਸ ਪਿੰਡ ਦੀ, ਰਤੀਏ ਹਲਕੇ ਦੇ ਸਾਬਕਾ MLA ਦਾ ਪਿੰਡ ਹੈ ਇਹ। ਰਤੀਏ ਹਲਕੇ ਦੇ ਸਾਬਕਾ MLA ਸਾਹਿਬ ਦਾ ਪਿੰਡ ਹੈ। ਤੇ ਪਿੰਡ ਨੇ ਤਰੱਕੀ ਕਿੰਨੀ ਕੁ ਕੀਤੀ ਹੈ, ਪਿੰਡ ਦੀ ਭਾਈਚਾਰਕ ਸਾਂਝ ਕਿੱਦਾਂ ਦੀ ਹੈ ਤੇ ਪਿੰਡ ਕਿੰਨਾ ਕੁ ਸੋਹਣਾ ਗਾ। ਵੈਸੇ ਦੱਸਣ ਦੀ ਲੋੜ ਨਹੀਂ, ਪਿੰਡ ਬਹੁਤ ਜ਼ਿਆਦਾ ਸੋਹਣਾ ਗਾ, ਮੈਂ ਤੁਹਾਨੂੰ ਹੁਣੀ ਦੱਸ ਦਿੰਦਾ ਕਿਉਂਕਿ ਮੈਂ ਪਿੰਡ ਵਿੱਚ ਜਾਣਕਾਰੀ ਪਿੰਡ ਦੀ ਲੈਤੀ ਹੈਗੀ। ਤੇ 2000 ਵੋਟ ਹੈ ਤੇ ਪਿੰਡ ਹੈ ਇੱਧਰੋਂ, ਇੱਥੋਂ ਪਿੰਡ ਦੀ ਸ਼ੁਰੂਆਤ ਹੁੰਦੀ ਹੈ, ਇੱਧਰਲੇ ਪਾਸੇ ਪਿੰਡ ਹੈ, ਇੱਥੋਂ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਰੋਡ ਜਾਂਦਾ ਗਾ ਰਤੀਏ ਤੋਂ ਸਰਦੂਲਗੜ੍ਹ ਨੂੰ। ਤੇ ਅੱਜ ਹੁਣ ਆਪਾਂ ਅੱਗੇ ਤੁਹਾਨੂੰ ਪਿੰਡ ਦੀ ਸਾਰੀ ਜਾਣਕਾਰੀ ਦੇ ਦੇਣੇ ਤੇ ਅੱਗੇ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ ਉਹ ਤੋਂ ਆਪਾਂ ਤੁਹਾਨੂੰ ਜਾਣੂ ਕਰਵਾਉਣੇ ਆ। ਬਣੇ ਰਹੋ, ਦੇਖਦੇ ਰਹੋ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਪਿੰਡ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਤੁਹਾਨੂੰ ਦੇਖਣ 'ਚ ਕੀ ਲੱਗ ਰਿਹਾ ਇਹ? ਇਹ ਅਸੀਂ ਇੰਨੇ ਪਿੰਡਾਂ ਦੇ ਵਿੱਚ ਜਾ ਕੇ ਆ ਗਏ, ਇਹ ਪਹਿਲਾ ਪਿੰਡ ਆ ਜਿੱਥੇ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਇਹ ਤੁਸੀਂ ਜੋ ਮੇਰੇ ਪਿੱਛੇ ਦੇਖ ਰਹੇ ਹੋ, ਇਹ ਤੁਹਾਨੂੰ ਦੇਖਣ 'ਚ ਕੋਈ ਹਸਪਤਾਲ ਲੱਗਦਾ ਹੋਊਗਾ ਜਾਂ ਕੋਈ ਊਂ ਪਸ਼ੂਆਂ ਵਾਲਾ, ਡੰਗਰਾਂ ਵਾਲਾ ਹਸਪਤਾਲ ਲੱਗਦਾ ਹੋਊਗਾ, ਪਰ ਇਹ ਬਾਈ ਜੀ ਹਸਪਤਾਲ ਨਹੀਂ ਹੈਗਾ, ਇਹ ਹੈਗਾ ਗਾ ਸਰਕਾਰੀ ਪੈਲਸ। ਸਰਕਾਰੀ ਪੈਲਸ ਕਿੱਦਾਂ ਗਾ? ਪੰਚਾਇਤੀ ਪੈਲਸ ਹੈ ਇਹ, ਪੰਚਾਇਤ ਦੇ ਥਰੂ ਸਰਕਾਰੀ ਹੈ ਇਹ, ਠੀਕ ਹੈ ਜੀ, ਪੰਚਾਇਤ ਦੇ ਅੰਡਰ 'ਚ ਹੈ ਇਹ। ਤੇ ਇਹ ਪੈਲਸ ਜਿਵੇਂ ਹੁਣ ਕੋਈ ਆਪਣਾ ਗਰੀਬ ਭਾਈਚਾਰਾ ਹਨਾ, ਜਾਂ ਜਿਸ ਵੀਰ ਕੋਲੇ ਕੋਈ ਜਗ੍ਹਾ ਨਹੀਂ ਹੁੰਦੀ ਯਾਰ ਪ੍ਰੋਗਰਾਮ ਕਰਨ ਨੂੰ, ਕਿਸੇ ਦੀ ਧੀ ਦਾ ਵਿਆਹ ਹੈਗਾ ਜਾਂ ਕਿਸੇ ਦੇ ਕੋਈ ਹੋਰ ਪ੍ਰੋਗਰਾਮ ਆ ਸੁੱਖ ਦੁੱਖ ਦਾ, ਤਾਂ ਉਹ ਬੰਦਾ ਇੱਥੇ ਪ੍ਰੋਗਰਾਮ ਕਰ ਸਕਦਾ ਹੈ। ਇਹ ਵੀ ਸਰਕਾਰੀ ਹੈ, ਇਹ ਸਰਕਾਰ ਦੇ ਪੰਚਾਇਤ ਦੇ ਥਰੂ ਆ ਤੇ ਇੱਥੇ ਉਹ ਆਪਦਾ ਪ੍ਰੋਗਰਾਮ ਕਰ ਸਕਦਾ ਹੈ ਤੇ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ, ਕਿਉਂਕਿ ਬਾਈ ਜੀ ਇਹ ਬਹੁਤ ਜ਼ਿਆਦਾ ਖੁੱਲ੍ਹਾ ਬਣਿਆ ਹੋਇਆ ਹੈਗਾ ਤੇ ਇੱਥੇ ਵਧੀਆ ਹਾਲ ਕਮਰੇ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਏ ਹੋਏ ਨੇ। ਮੈਂ ਤੁਹਾਨੂੰ ਤਾਂ ਹੀ ਕਹਿਣਾ ਗਾ ਵੀ ਇਹ ਪਿੰਡ ਬਹੁਤ ਜ਼ਿਆਦਾ ਸੋਹਣਾ ਪਿੰਡ ਹੈ ਤੇ ਇਹੋ ਜਿਹੀਆਂ ਚੀਜ਼ਾਂ ਨੇ ਇੱਥੇ ਜਿਹੜੀਆਂ ਆਪਾਂ ਹਰੇਕ ਪਿੰਡ ਦੇ ਵਿੱਚ ਨਹੀਂ ਹੁੰਦੀਆਂ। ਠੀਕ ਹੈ ਜੀ, ਜਿੱਦਾਂ ਕਿ ਹੁਣ ਤੁਸੀਂ ਆਹ ਲਾ ਲਓ ਸਰਕਾਰੀ ਪੈਲਸ, ਪ੍ਰਾਈਵੇਟ ਪੈਲਸਾਂ 'ਚ ਆਪਾਂ ਬਹੁਤ ਜਾਂਦੇ ਹਾਂ ਵਿਆਹਾਂ ਤੇ, ਪਰ ਸਰਕਾਰੀ ਪੈਲਸ ਇਸ ਪਿੰਡ ਦੇ ਵਿੱਚ ਹੈ। ਤੇ ਇੱਥੇ ਬਣਿਆ ਹੋਇਆ ਸ਼ੈੱਡ।
ਇੱਥੇ ਜਿੰਨਾ ਮਰਜ਼ੀ ਵੱਡਾ ਪ੍ਰੋਗਰਾਮ ਹੋਵੇ, ਇਹ ਪੰਚਾਇਤ ਦਾ, ਇਸ ਪਿੰਡ ਦਾ ਇਹ ਬਹੁਤ ਵੱਡਾ ਉਪਰਾਲਾ ਹੈਗਾ, ਜਿਨ੍ਹਾਂ ਨੇ ਸਭ ਦੇ ਬਾਰੇ ਸੋਚਿਆ ਹੋਇਆ ਹੈਗਾ। ਠੀਕ ਹੈ ਬਾਈ ਜੀ, ਨਹੀਂ ਆਪਣੇ ਕਿਸੇ ਨੇ ਵੀ ਆਪਣੇ ਗਰੀਬ ਭਾਈਚਾਰੇ ਨੇ ਜਾਂ ਗਰੀਬ ਬੰਦੇ ਨੇ ਹਨਾ ਕੋਈ ਵਿਆਹ ਕਰਨਾ ਤਾਂ ਸੋਚ ਹੋ ਜਾਂਦੀ ਹੈ ਵੀ ਕਿੱਥੇ ਕਰਾਂਗੇ, ਇੰਨੇ ਪੈਸੇ ਲੱਗ ਜਾਣਗੇ। ਤਾਂ ਜਿੰਨੀ ਬੰਦੇ ਦੀ ਸ਼ਰਧਾ ਹੁੰਦੀ ਹੈ, ਉਨੀ ਇਹ ਪੰਚਾਇਤ ਨੂੰ ਆਪਦੇ ਬੰਨੀਓਂ ਦੇ ਸਕਦਾ ਗਾ। ਤੇ ਬਹੁਤ ਵਧੀਆ ਇਹ ਪੰਚਾਇਤ ਦਾ ਉਪਰਾਲਾ ਗਾ। ਤੇ ਆਜੋ ਆਪਾਂ ਨਾਲ ਹੀ ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਦਿੰਦੇ ਆ। ਬਣੇ ਰਹੋ, ਵੀਡੀਓ ਦੇਖਦੇ ਰਹੋ, ਪਿੰਡ ਹਜੇ ਅੱਗੇ ਹੋਰ ਬਹੁਤ ਪਿਆ ਹੈ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ ਨਾ, ਇਹ ਇਸ ਪਿੰਡ ਦਾ ਹੈਗਾ ਪੰਚਾਇਤ ਲਰਨਿੰਗ ਸੈਂਟਰ। ਇਹ ਵੀ ਪੰਚਾਇਤ ਸਰਕਾਰੀ ਹੈ, ਸਰਕਾਰੀ ਸੈਂਟਰ ਹੈ। ਇੱਥੇ ਬੱਚਿਆਂ ਦੀ ਪੜ੍ਹਾਈ ਦਾ ਖਾਸ ਧਿਆਨ ਰੱਖਿਆ ਹੋਇਆ ਵੀ ਇੱਥੇ ਬੰਦਾ ਆਪਦਾ ਆ ਕੇ ਪੜ੍ਹ ਲਿਖ ਸਕਦਾ, ਮਿਹਨਤ ਕਰ ਸਕਦਾ ਤੇ ਮਿਹਨਤ ਕਰਕੇ ਬੰਦਾ ਕਾਮਯਾਬ ਹੋ ਸਕਦਾ। ਤੇ ਪਹਿਲਾਂ ਤੁਸੀਂ ਇਹ ਦੀਵਾਰਾਂ ਤੇ ਚੈੱਕ ਕਰ ਲਓ, ਦੀਵਾਰਾਂ ਤੇ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਠੀਕ ਹੈ ਜੀ। ਜੋ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ, ਉਹ ਪਤਾ ਕੀ ਹੈ? ਉਹ ਦੇਖੋ ਕੀ ਲਿਖਿਆ ਹੋਇਆ। ਕਹਿੰਦੇ ਸਿਰਫ ਨਜ਼ਰ ਨਹੀਂ, ਨਜ਼ਰੀਆ, ਨਜ਼ਰੀਆ ਬਦਲੋ। ਸਿਰਫ ਨਜ਼ਰ ਬਦਲਣ ਨਾਲ ਕੁਛ ਨਹੀਂ ਹੁੰਦਾ, ਆਪਦਾ ਨਜ਼ਰੀਆ ਬਦਲੋ। ਠੀਕ ਹੈ ਜੀ। ਤੇ ਇਹ ਆਪਾਂ ਪੰਚਾਇਤ ਲਰਨਿੰਗ ਸੈਂਟਰ, ਜਿੱਥੇ ਬੱਚੇ ਆ ਕੇ ਆਪਦੀ ਮਿਹਨਤ ਕਰ ਸਕਦੇ ਆ ਤੇ ਮਿਹਨਤ ਕਰਕੇ ਆਪਦੇ ਮਾਂ ਪਿਓ ਦਾ ਨਾਂ ਚਮਕਾ ਸਕਦੇ ਆ। ਤਾਂ ਪੰਚਾਇਤ ਨੇ ਤੇ ਇਸ ਨਗਰ ਨੇ ਪੜ੍ਹਾਈ ਕੰਨੀ ਵੀ ਬਹੁਤ ਖਾਸ ਧਿਆਨ ਰੱਖਿਆ ਹੋਇਆ, ਖੇਡਾਂ ਬੰਨੀ ਵੀ ਤੁਹਾਨੂੰ ਗਰਾਊਂਡ ਵੀ ਦਿਖਾਤਾ ਤੇ ਗਰੀਬਾਂ ਬਾਰੇ ਵੀ ਸੋਚਿਆ ਹੋਇਆ ਤੇ ਬੱਚਿਆਂ ਦੀ ਪੜ੍ਹਾਈ ਬਾਰੇ ਵੀ ਸੋਚਿਆ ਹੋਇਆ। ਇਹ ਪਿੰਡ ਦੀਆਂ ਖਾਸ ਚੀਜ਼ਾਂ ਨੇ, ਅੱਗੇ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਣੀਆਂ, ਬਣੇ ਰਹੋ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸੀ ਹੈ ਨਾ ਵੀ ਪਿੰਡ ਇਹ ਬਹੁਤ ਜ਼ਿਆਦਾ ਸੋਹਣਾ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਆਜੋ ਆਪਾਂ ਪਹਿਲਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਇਹ ਵਧੀਆ ਲੱਗਿਆ ਹੋਇਆ ਹੈਗਾ ਜਾਲ, ਇੱਥੇ ਮੁੰਡੇ ਖੇਡਦੇ ਨੇ ਵਾਲੀਬਾਲ। ਜੁੜ ਗਏ ਨਾ? ਇਹ ਵਧੀਆ ਲੱਗਿਆ ਹੋਇਆ ਜਾਲ, ਇੱਥੇ ਮੁੰਡੇ ਖੇਡਦੇ ਨੇ ਵਾਲੀਬਾਲ। ਤੇ ਨੈਟ ਨੁੱਟ ਵਧੀਆ ਐਂ ਲੱਗਿਆ ਹੋਇਆ ਹੈਗਾ। ਤੇ ਆਜੋ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ। ਆਹ ਦੇਖੋ ਤੁਸੀਂ, ਤੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਉੱਤੇ, ਵੀ ਰਾਤ ਨੂੰ ਵੀ ਬੰਦਾ ਵਧੀਆ ਖੇਡ ਸਕਦਾ। ਤੇ ਇਸ ਪਿੰਡ ਦੇ ਵਿੱਚ ਇਹ ਬਹੁਤ ਵਧੀਆ ਚੀਜ਼ ਹੈ ਵੀ ਗਰਾਊਂਡ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਤੇ ਵਧੀਆ ਖੁੱਲ੍ਹਾ ਡੁੱਲਾ ਗਰਾਊਂਡ ਹੈ, ਕੋਈ ਐਸੀ ਵੈਸੀ ਗੱਲ ਨਹੀਂ ਹੈਗੀ। ਤੇ ਬਾਕੀ ਆ ਜਾਓ, ਆਪਾਂ ਤੁਹਾਨੂੰ ਇਹਨੂੰ ਕੇਰਾਂ ਬੰਦ ਕਰ ਦਈਏ, ਅੱਗੇ ਵੀ ਦਿਖਾ ਦਿੰਦੇ ਹਾਂ। ਇੱਧਰ ਤੁਸੀਂ ਦੇਖੋ, ਇਹ ਤਾਂ ਵਧੀਆ ਐਂ ਜਾਲ ਲਾ ਕੇ ਪੂਰਾ ਘੈਂਟ ਤਿਆਰ ਕੀਤਾ ਹੋਇਆ। ਤੇ ਇੱਧਰ ਆਪਾਂ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ, ਆਲੇ ਦੁਆਲੇ ਮਸ਼ੀਨਾਂ ਚੱਲੀ ਜਾਂਦੀਆਂ ਨੇ, ਝੋਨਾ ਵੱਢੀ ਜਾਂਦੇ ਨੇ। ਤੇ ਆਪਾਂ ਤੁਹਾਨੂੰ ਇੱਥੇ ਗਰਾਊਂਡ ਤੋਂ ਜਾਣੂ ਕਰਵਾ ਦਿੰਦੇ ਹਾਂ। ਬਾਕੀ ਹੋਰ ਵੀ ਪਿੰਡ ਦੇ ਵਿੱਚ ਬਹੁਤ ਕੁਛ ਆ, ਤੁਸੀਂ ਬਸ ਬਣੇ ਰਹੋ, ਵੀਡੀਓ ਦੇਖਦੇ ਰਹੋ ਅੱਗੇ ਅੱਗੇ। ਹਜੇ ਤਾਂ ਬਥੇਰਾ ਪਿਆ, ਹਜੇ ਤਾਂ ਸ਼ੁਰੂਆਤ ਹੀ ਹੋਈ ਆ ਗਰਾਊਂਡ, ਠੀਕ ਹੈ। ਤੇ ਉੱਧਰ ਵਧੀਆ ਐ ਸ਼ੈੱਡ ਲਾ ਕੇ ਦਰਸ਼ਕਾਂ ਦੇ, ਆਡੀਅੰਸ ਦੇ ਬੈਠਣ ਨੂੰ ਵਧੀਆ ਪ੍ਰਬੰਧ ਹੈ। ਇੱਧਰ ਵੀ ਤਿਆਰ ਹੋਈ ਜਾਂਦੇ ਆ ਕਮਰੇ, ਜਿਹੜਾ ਬੰਦਾ ਅੰਦਰ ਬਹਿ ਕੇ ਕਿੱਟ ਚੇਂਜ ਕਰਨ ਵਾਸਤੇ ਸਾਰਾ ਕੁਛ ਵਧੀਆ ਅੰਦਰ ਬਣਾਇਆ ਹੋਇਆ ਹੈਗਾ।
ਤੇ ਇੱਥੇ ਮੁੰਡੇ ਕ੍ਰਿਕਟ ਦੀ ਪ੍ਰੈਕਟਿਸ ਕਰਦੇ ਆ, ਉੱਥੇ ਬੈਠਣ ਨੂੰ ਸਟੇਜ ਵਧੀਆ ਬਣਾਇਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਅੱਗੇ ਹੋਰ ਲੈ ਕੇ ਚੱਲਦੇ ਹਾਂ। ਹੋਰ ਪਿੰਡ ਦੇ ਵਿੱਚ ਬਹੁਤ ਬਹੁਤ ਸੋਹਣੀਆਂ ਹੋਰ ਚੀਜ਼ਾਂ ਨੇ, ਹੋਰ ਥਾਵਾਂ ਨੇ, ਤੇ ਤੁਹਾਨੂੰ ਉਹ ਦਿਖਾਉਣੇ ਆ। ਬਣੇ ਰਹੋ, ਦੇਖੀ ਚੱਲਿਓ ਬਸ ਤੁਸੀਂ, ਅੱਗੇ ਅੱਗੇ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਹੋਰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਇਹ ਪਿੰਡ ਦਾ ਹੈਗਾ ਜੀ ਅਰਧ ਸਰਕਾਰੀ ਸਕੂਲ, ਅੱਧਾ ਸਰਕਾਰੀ ਹੈ ਇਹ। ਅਰੋਹੀ ਮਾਡਲ ਸੀਨੀਅਰ ਸੈਕੰਡਰੀ ਸਕੂਲ, ਸਕੂਲ ਦਾ ਨਾਮ ਹੈਗਾ, ਪਿੰਡ ਜੱਲੋਪੁਰ ਹੈ। ਇਹ ਸਕੂਲ ਅੰਦਰੋਂ ਬਹੁਤ ਜ਼ਿਆਦਾ ਸੋਹਣੀ ਇਮਾਰਤ ਬਣੀ ਹੋਈ ਹੈ ਇਹਦੀ। ਤੇ ਇੱਕ ਇਸ ਸਕੂਲ ਦੀ ਇੱਕ ਹੋਰ ਖਾਸੀਅਤ ਹੈ, ਇਹਦੇ ਅੰਦਰ ਹੋਸਟਲ ਵੀ ਬਣਿਆ ਹੋਇਆ। ਜਿਵੇਂ ਕਈ ਕੁੜੀਆਂ ਵਾਸਤੇ ਵੀ, ਕੁੜੀਆਂ ਦੂਰੋਂ ਆਉਂਦੀਆਂ ਨੇ ਜਾਂ ਦੂਰ ਦੀਆਂ ਇੱਥੇ ਕੁੜੀਆਂ ਪੜ੍ਹਦੀਆਂ ਨੇ, ਤਾਂ ਉਹਦੇ ਵਾਸਤੇ ਹੋਸਟਲ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਸਟਾਫ ਹੈ। ਤੇ ਬੱਚੇ ਤਾਂ ਇੱਥੇ ਬਹੁਤ ਵਧੀਆ ਨੇ, ਪੜ੍ਹ ਲਿਖ ਕੇ ਵਧੀਆ ਆਪਦੇ ਚੰਗੇ ਸਟੈਂਡ ਤੇ ਹੁੰਦੇ ਨੇ। ਤੇ ਸਟਾਫ ਵੀ ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦਾ। ਬਾਕੀ ਸਕੂਲ ਬਾ ਕਮਾਲ ਆ ਸਕੂਲ ਤਾਂ। ਤੇ ਬਾਕੀ ਹੋਰ ਇੱਕ ਪਿੰਡ ਦੇ ਵਿੱਚ ਹੋਰ ਕੀ ਕੁਛ ਹੈ, ਉਹ ਤੋਂ ਤੁਹਾਨੂੰ ਜਾਣੂ ਕਰਵਾ ਦਾਂਗੇ। ਬਣੇ ਰਹੋ, ਦੇਖਦੇ ਰਹੋ। ਤੁਹਾਨੂੰ ਅੰਦਰੋਂ ਵੀ ਚੈੱਕ ਕਰਵਾਉਂਦੇ, ਪਰ ਅੱਜ ਸਕੂਲ ਲੱਗਿਆ ਹੋਇਆ ਤਾਂ ਕਰਕੇ ਆਪਾਂ ਇੱਦਾਂ ਅੰਦਰ ਜਾਂਦੇ ਸੋਹਣੇ ਨਹੀਂ ਲੱਗਦੇ। ਬਾਕੀ ਜੇ ਕਦੇ ਟਾਈਮ ਮਿਲਿਆ ਤਾਂ ਤੁਹਾਨੂੰ ਅੰਦਰੋਂ ਵੀ ਜ਼ਰੂਰ ਦਿਖਾਵਾਂ। ਹਾਂਜੀ ਬਾਈ ਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ ਨਾ, ਇਹ ਵਾਟਰ ਬਾਕਸ ਆ ਪਿੰਡ ਦਾ, ਜਲ ਘਰ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਆ। ਤੇ ਇੱਧਰ ਇਹ ਅੰਦਰੋਂ ਲੌਕ ਆ ਤੇ ਮੈਂ ਤੁਹਾਨੂੰ ਇੱਥੇ ਉੱਤੋਂ ਦੀ ਦਿਖਾ ਦਿੰਦਾ। ਤੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਇਆ ਹੋਇਆ ਇਹ ਵੀ। ਤੇ ਇੱਥੋਂ ਤੁਸੀਂ ਦੇਖ ਲਓ, ਆਹ ਦੇਖੋ, ਇਹ ਹੈ ਜੀ ਇਹਦਾ ਪਿੰਡ ਦਾ ਜਲ ਘਰ ਆ। ਤੇ ਇੱਥੇ ਵਧੀਆ ਪਾਰਕ ਬਣਾ ਕੇ, ਵਧੀਆ ਤੇ ਫੁਹਾਰਾ ਸਿਸਟਮ ਲਾ ਕੇ ਤੇ ਵਧੀਆ ਡੱਗ ਆ, ਪੂਰੀ ਸਾਫ਼ ਸਫਾਈ ਹੈ। ਤੇ ਇੱਧਰੋਂ ਆਹ ਸਕੂਲ ਦੇਖ ਲਓ, ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਉਣ ਨੂੰ ਕਹਿੰਦਾ ਸੀਗਾ, ਠੀਕ ਹੈ ਜੀ। ਤੇ ਇਹ ਇੱਥੇ, ਤੇ ਇਹ ਪਿੰਡ ਦੀ ਖਾਸ ਗੱਲ ਹੈ, ਇਹ ਪਿੰਡ ਦੀ ਬਹੁਤ ਵੱਡੇ ਉਪਰਾਲੇ ਨੇ ਇਹ ਇਸ ਪਿੰਡ ਦੀ ਪੰਚਾਇਤ ਦੇ। ਜਿੰਨੇ ਵੀ ਕੰਮ ਨੇ ਪੂਰੇ ਪੱਕੇ ਕੰਮ ਨੇ ਬਾਈ ਜੀ। ਪਿੰਡ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਬਾਕੀ ਲਾਈਟਾਂ ਦਾ ਵੀ ਪੱਕਾ ਪ੍ਰਬੰਧ ਆ, ਤੁਸੀਂ ਇਹ ਲਾਈਟਾਂ ਚੈੱਕ ਕਰ ਲਓ, ਲਾਈਟਾਂ ਲਾ ਕੇ ਪੂਰਾ ਵਧੀਆ ਤਿਆਰ ਕੀਤਾ ਹੋਇਆ ਹੈ। ਲਾਈਟਾਂ ਵੀ ਸੋਲਰ ਵਾਲੀਆਂ ਨੇ ਬਾਈ ਜੀ, ਆਹ ਦੇਖੋ। ਠੀਕ ਹੈ, ਅੱਗੇ ਹੋਰ ਵੀ ਤੁਹਾਨੂੰ ਦਿਖਾਉਣੇ ਆ, ਬਣੇ ਰਹੋ। ਤੇ ਮੇਰੇ ਨਾਲ ਮੇਰਾ ਯਾਰ, ਮੇਰਾ ਆੜੀ, ਜੋ ਮੇਰਾ ਪੂਰਾ ਸਾਥ ਦਿੰਦਾ ਵੀਡੀਓ ਦੇ ਵਿੱਚ। ਇਹਨੂੰ ਤੁਸੀਂ ਦੇਖਿਆ ਨਹੀਂ ਹੁੰਦਾ ਨਾ, ਕਿਉਂਕਿ ਇਹ ਕੈਮਰੇ ਦੇ ਬੈਕ ਹੁੰਦਾ। ਅੱਜ ਤੁਸੀਂ ਦੇਖੋ। ਹੁਣ ਆਪਾਂ ਤੁਹਾਨੂੰ ਜਿੱਥੇ ਲੈ ਕੇ ਆ ਗਏ, ਇਹ ਹੈਗਾ ਇਸ ਪਿੰਡ ਦਾ ਬੱਸ ਸਟੈਂਡ। ਇੱਕ ਬੱਸ ਸਟੈਂਡ ਪਿੰਡ ਦੇ ਬਾਹਰ ਆ, ਜਿੱਥੇ ਆਪਾਂ ਤੁਹਾਨੂੰ ਪਹਿਲਾਂ ਢਾਣੀਆਂ ਦਿਖਾਈਆਂ ਸੀਗੀਆਂ। ਇਹ ਪਿੰਡ ਦੇ ਅੰਦਰ ਵਾਲਾ ਬੱਸ ਸਟੈਂਡ ਆ, ਜੋ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਦੇਖ ਲਓ ਤੁਸੀਂ ਕਿੰਨਾ ਸੋਹਣਾ ਬਣਾਇਆ ਹੋਇਆ। ਠੀਕ ਹੈ ਜੀ। ਜਿੰਨੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇਸ ਪਿੰਡ ਦੇ ਜਿੰਨੇ ਵੀ ਕੰਮ ਨੇ, ਪੂਰੇ ਪੱਕੇ ਕੰਮ ਨੇ, ਕੋਈ ਕੰਮ ਨਹੀਂ ਕੱਚਾ ਹੈਗਾ। ਐਂ ਵੱਟ ਕੱਢ ਰੱਖਿਆ ਪਿੰਡ ਦੇ। ਹਾਂਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਪਿੰਡ ਦਾ ਗੁਰਦੁਆਰਾ ਸਾਹਿਬ ਆ। ਇਮਾਰਤ ਪੁਰਾਣੀ ਹੈ ਤੇ ਇੱਧਰ ਨਵਾਂ ਗੁਰਦੁਆਰਾ ਸਾਹਿਬ ਵੀ ਤਿਆਰ ਹੋਈ ਜਾਂਦਾ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਈ ਜਾਂਦਾ। ਤੇ ਇੱਧਰ ਇਹਦੇ ਗੁਰੂ ਘਰ ਦੇ ਨਾਲ ਹੀ ਇੱਧਰਲੇ ਪਾਸੇ ਬਾਈ SBI ਦੀ ATM ਆ ਤੇ ਇੱਧਰ ਬੈਂਕ ਹੈ।
ਤੇ ਅੱਜ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਬਣੀ ਜਾਂਦੀ ਆ, ਉਹਦੇ ਦਰਸ਼ਨ ਕਰਾ ਦਿੰਦੇ ਹਾਂ। ਬਾਕੀ ਜੇ ਕੁਝ ਹੋਰ ਵੀ ਹੈ ਪਿੰਡ ਦੇ ਵਿੱਚ ਹਨਾ, ਜੋ ਆਪਾਂ ਨਹੀਂ ਦਿਖਾ ਸਕੇ ਅਜੇ ਤੱਕ, ਉਹ ਵੀ ਤੁਹਾਨੂੰ ਦਿਖਾਵਾਂਗੇ, ਦੇਖਦੇ ਰਹੋ ਜੀ। ਬਾਈ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀਡੀਓ ਦੇ ਵਿੱਚ ਵੀ ਉਹ ਪੁਰਾਣਾ ਦਰਬਾਰ ਸਾਹਿਬ ਆ, ਗੁਰਦੁਆਰਾ ਸਾਹਿਬ ਪੁਰਾਣਾ ਇਮਾਰਤ ਸੀ, ਨਵੀਂ ਇਮਾਰਤ ਤਿਆਰ ਹੋਈ ਜਾਂਦੀ ਆ, ਜੋ ਬਹੁਤ ਵਧੀਆ ਤਰੀਕੇ ਨਾਲ ਸਾਰਾ ਨਗਰ ਸਹਿਯੋਗ ਕਰਕੇ, ਸਾਰੇ ਨਗਰ ਦੇ ਯੋਗਦਾਨ ਨਾਲ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਈ ਜਾਂਦੀ ਹੈ ਇਮਾਰਤ। ਤੇ ਆਹ ਦੇਖੋ, ਇਹ ਥੱਲੇ ਲੰਗਰ ਹਾਲ ਤੇ ਉੱਪਰ ਗੁਰਦੁਆਰਾ ਸਾਹਿਬ, ਇਹ ਇਮਾਰਤ ਤਿਆਰ ਹੋਈ ਜਾਂਦੀ ਹੈ, ਹਜੇ ਤਾਂ ਕੰਮ ਚੱਲੀ ਜਾਂਦਾ ਗਾ। ਤੇ ਠੀਕ ਆ ਬਾਈ ਜੀ, ਬਾਕੀ ਹੋਰ ਪਿੰਡ ਕਵਰ ਕਰਕੇ ਤੁਹਾਨੂੰ ਦੱਸਦੇ ਆ ਪਿੰਡ ਦੇ ਵਿੱਚ ਹੋਰ ਕੀ ਕੁਛ ਹੈ। ਬਾਕੀ ਇੱਧਰ ਦੇਖ ਲਓ। ਲਓ ਜੀ ਬਾਈ ਜੀ, ਇਹ ਜਿੱਥੇ ਆਪਾਂ ਖੜੇ ਆ ਹੁਣ, ਇਹ ਸ਼ਿਵ ਭੋਲੇ ਸ਼ਿਵ ਜੀ ਦਾ ਮੰਦਿਰ ਹੈ। ਤੇ ਇੱਥੋਂ ਤੁਸੀਂ ਦੇਖ ਲਓ, ਇੱਥੋਂ ਇੱਕ ਹਨੂੰਮਾਨ ਜੀ ਦਾ ਮੰਦਿਰ ਹੈ ਇਸ ਪਿੰਡ ਦੇ ਵਿੱਚ, ਇੱਕ ਆ ਸ਼ਿਵ ਜੀ ਦਾ ਮੰਦਿਰ ਹੈ ਜੀ। ਹਾਂਜੀ ਬਾਈ ਜੀ, ਆ ਪਿੰਡ ਦੇ ਵਿੱਚ ਦੂਜਾ ਸਰਕਾਰੀ ਸਕੂਲ ਹੈ ਜੋ 8ਵੀਂ ਕਲਾਸ ਤੱਕ ਹੈ। ਬਾਕੀ ਤੁਸੀਂ ਇਮਾਰਤ ਚੈੱਕ ਕਰ ਲਓ, ਬੱਚੇ ਪੜ੍ਹੀ ਜਾਂਦੇ ਨੇ ਵਿੱਚ। ਬਾਕੀ ਹੋਰ ਵੀ ਪਿੰਡ ਬਹੁਤ ਜ਼ਿਆਦਾ ਸੋਹਣਾ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਤੇ ਬਾਕੀ ਤੁਹਾਨੂੰ ਅੱਗੇ ਹੋਰ ਮਿਲਦੇ ਜੀ। ਹੁਣ ਆਪਾਂ ਦਰਗਾਹ ਤੇ ਆ ਗਏ ਇਸ ਪਿੰਡ ਦੇ, ਤੇ ਇੱਥੇ ਦੇ ਇਸ ਦਰਗਾਹ ਤੇ ਕਹਿੰਦੇ ਜੀ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਤੇ ਬਾਬਾ ਜੀ ਦੀ ਮਜ਼ਾਰ ਤੇ ਮੱਥਾ ਟੇਕਣ ਤੇ ਹਰ ਗੰਭੀਰ ਠੀਕ ਹੋ ਜਾਂਦਾ, ਵੀ ਜਿਹੜਾ ਗੰਭੀਰ ਹੋਵੇ, ਜਿਹਨੂੰ ਗੰਭੀਰ ਕੋਈ ਬਿਮਾਰੀ ਹੋਵੇ, ਤਾਂ ਉਹ ਕਹਿੰਦੇ ਇੱਥੇ ਮੱਥਾ ਟੇਕਣ ਨਾਲ ਠੀਕ ਹੋ ਜਾਂਦਾ ਗਾ। ਹਰ ਸਾਲ ਦੇ ਦੇਸੀ ਮਹੀਨੇ ਦੀ 5 ਹਾੜ ਨੂੰ ਇੱਥੇ ਮੇਲਾ ਲੱਗਦਾ ਜੀ ਇਸ ਪੀਰ ਤੇ, ਜਿੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ। 5 ਹਾੜ ਨੂੰ ਮੇਲਾ ਲੱਗਦਾ ਗਾ। ਭਗਤ ਟੀਲੂ ਪੀਰ ਬਾਬਾ ਗੰਭੀਰ ਸ਼ਾਹ ਇੱਥੇ ਹੈਗੇ ਨੇ ਜੀ ਉਹ ਬਾਬਾ ਜੀ, ਉਹ ਬਾਬਾ ਜੀ ਦੀ ਤੇ ਬਹੁਤ ਮਨੋਕਾਮਨਾ ਪੂਰੀ ਹੁੰਦੀ ਹੈ ਸੰਗਤ ਦੀ, ਤੇ ਬਹੁਤ ਰੋਗ ਵੀ ਕੱਟੇ ਜਾਂਦੇ ਨੇ, ਤੇ ਬਹੁਤ ਵਧੀਆ ਇਤਿਹਾਸ ਆ ਜੀ ਇਸ ਪੀਰ ਦਾ, ਇਸ ਦਰਗਾਹ ਦਾ, ਤੇ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਈ ਹੋਈ ਆ। ਹਾਂਜੀ ਬਾਈ ਜੀ, ਹੁਣ ਆਪਾਂ ਇਸ ਪਿੰਡ ਦੇ ਜੰਬੇਸ਼ਵਰ ਮੰਦਿਰ ਦੇ ਵਿੱਚ ਖੜੇ ਆ, ਜਿੱਥੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ। ਇਹ ਪਿੰਡ ਲਗਭਗ ਇਸ ਮੰਦਿਰ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਹੈਗਾ, ਬਹੁਤ ਜ਼ਿਆਦਾ ਇੱਥੇ ਸੰਗਤ ਆਉਂਦੀ ਹੈਗੀ। ਬਾਕੀ ਇੱਧਰ ਪੁਜਾਰੀ ਜੀ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਵੀ ਕੀ ਕੁਛ ਹੈ ਇੱਥੇ, ਵੀ ਕਿਵੇਂ ਹੁੰਦਾ ਇਹ, ਹਨਾ। ਸਤਿ ਸ੍ਰੀ ਅਕਾਲ ਜੀ। ਆ ਜਾਣਕਾਰੀ ਦਿਓ ਜੀ ਵੀ ਕਦੋਂ ਬਣਿਆ ਸੀ ਇਹ, ਕਿਵੇਂ ਹੋਇਆ?
ये भगवान गुरु जम्भेश्वर का जो अवतार हुआ था 1542 में।
ਠੀਕ ਹੈ ਜੀ।
विक्रमी संवत, और ईस्वी सन 1551 में।
ਠੀਕ ਹੈ ਜੀ।
और यह ग्राम पीपासर, बीकानेर तहसील नोखा के अंदर है। पहले जोधपुर जिला और नागौर तहसील था, अब नागौर डिस्ट्रिक्ट हो गया। तो वहाँ भगवान गुरु जम्भेश्वर का जन्म हुआ और उसके बाद में भगवान गुरु जम्भेश्वर ने जो विश्नोई धर्म की जो पंथ की स्थापना की थी, वो कल अष्टमी गई थी।
ਅੱਛਾ।
कल की अष्टमी 14 तारीख को।
ਠੀਕ ਹੈ ਜੀ।
उस अष्टमी के दिन जो समराथल के धोरे बैठ करके भगवान गुरु महाराज जाम्भो जी ने विश्नोई बनाए थे।
ਠੀਕ ਹੈ ਜੀ।
सभी जाति को। पौन सती सो एकन प्याले जल पायो जगदीश, चरण बंद कर चलु लीनो सही बिसवा बीस वो साचो गुरु समराथले।
ਠੀਕ ਹੈ।
तो समराथल बैठ करके भगवान जो भी आया, जैसा भी आया, उनको सबको एक रास्ता दिया।
दिया।
शुद्ध और पवित्र।
ਠੀਕ ਹੈ ਜੀ।
जिसमें 29 नियम कहते हैं, जो 9 और 20 उसे 29 कहते हैं, 29 जो उसे कहते हैं 20 और 9, यानी विश्नोई।
ਬਿਸ਼ਨੋਈ, ਠੀਕ ਹੈ।
उनका जो पालन करने वाला है वो विश्नोई है।
ਠੀਕ ਹੈ ਜੀ।
चाहे किसी भी जाति से है।
ਵੀ ਜਿਹੜਾ ਬਿਸ਼ਨੋਈ ਭਾਈਚਾਰਾ ਵੀ ਜ਼ਿਆਦੇ ਤਾਲੁਕ ਰੱਖਦਾ ਹੈ ਮੰਦਰਾਂ ਦੇ ਨਾਲ।
जैसे गुरु नानक साहब ने बताई जो वही बातें हैं गुरु जम्भेश्वर भगवान ने कही है। संत मत एक है, संतों की वाणी एक है।
ਇਹ ਤਾਂ ਗੱਲ ਹੈ ਜੀ।
ठीक है।
ਪਰਮਾਤਮਾ ਇੱਕ।
तो कहने कहने का ये भगवान गुरु महाराज जाम्भो जी ने मारवाड़ी भाषा में मारवाड़ में आकर के कही है और गुरु नानक साहब ने पंजाबी में कही है।
ਪੰਜਾਬੀ ਚ ਕਹੀ ਹੈ, ਇਹ ਗੱਲ ਸਹੀ ਹੈ।
ठीक है, ज्यादा फर्क नहीं है। गुरु गोरखनाथ ने भी वही बाणी कही है, संतों की वाणी एक है।
ਲਓ ਜੀ, ਅੱਜ ਆਪਾਂ ਨੂੰ ਇਹ
तो मेन हमारा जो दिन है वो फागण की अमावस्या का मेला भरता है समराथल या सभी जगह।
ਫੱਗਣ ਦੀ ਮੱਸਿਆ ਦਾ ਜੀ, ਫੱਗਣ ਦੀ ਮੱਸਿਆ ਦਾ ਮੇਲਾ ਭਰਦਾ ਜੀ।
हाँ, मेला भरता है। और आसोज की अमावस्या, पिछली अमावस्या गई है।
ਠੀਕ ਹੈ ਜੀ।
यहाँ और अब जो दिवाली आ रही है, वैसे तो 12 की 12 अमावस्या का मेला होता है।
होता है, ਸਹੀ ਗੱਲ ਹੈ।
ठीक है। और बाकी सब जो 29 नियम है वो बिश्नोई बनाए थे, वो कल की तारीख में अष्टमी के दिन, काती वदी अष्टमी वो कल गई थी।
ਠੀਕ ਹੈ ਜੀ।
आज नवमी है।
ਠੀਕ ਹੈ ਜੀ। ਤਾਂ ਲਓ ਜੀ, ਅੱਜ ਆਪਾਂ ਨੂੰ ਇਹ ਬਹੁਤ ਵਧੀਆ ਜਾਣਕਾਰੀ ਮਿਲੀ ਹੈਗੀ। ਵੈਸੇ ਆਪਾਂ ਸੁਣਦੇ ਬਹੁਤ ਹੈ ਵੀ ਜੰਬੇਸ਼ਵਰ ਜੀ ਦਾ ਮੰਦਿਰ ਆ, ਜੰਬੇਸ਼ਵਰ ਜੀ ਦਾ ਮੰਦਿਰ ਆ, ਪਰ ਆਪਾਂ ਨੂੰ ਇਹਦੀ ਜਾਣਕਾਰੀ ਹੈ ਨਹੀਂ ਸੀਗੀ ਚੰਗੀ ਤਰ੍ਹਾਂ ਵੀ ਇਹ ਕਿਵੇਂ ਹੁੰਦਾ ਸੀ, ਕਦੋਂ ਬਣਿਆ ਸੀ, ਵੀ ਕਿਹੜੇ ਕਿਵੇਂ ਬਣਾਇਆ ਸੀਗਾ ਉਹਨਾਂ ਨੇ, ਗੁਰੂ ਮਹਾਰਾਜ ਨੇ। ਤਾਂ ਆਪਾਂ ਨੂੰ ਅੱਜ ਪੁਜਾਰੀ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ।
और आज बिश्नोई समाज को बने हुए 1541 साल हो गए, ये 42वां साल लग गया आज।
1541 ਸਾਲ ਬਿਸ਼ਨੋਈ ਭਾਈਚਾਰੇ ਨੂੰ ਬਣੇ ਨੂੰ ਹੋ ਗਏ।
1508 के जो 42 के अंदर जो बिश्नोई बनाए थे, 1542 से आज 2082 चल रहा है।
ਹਾਂ, ਠੀਕ ਹੈ।
तो 541 साल हो गए।
ਠੀਕ ਹੈ ਜੀ।
541 साल बिश्नोई बने को हो गए और ये 42वां साल लग गया आज।
ਠੀਕ ਹੈ ਜੀ। ਲਓ ਜੀ, ਇਹ ਬਹੁਤ ਵਧੀਆ ਜਾਣਕਾਰੀ ਮਿਲੀ ਹੈ। ਵੈਸੇ ਅਕਸਰ ਆਪਾਂ ਦੇਖੇ ਹੀ ਨੇ ਇਹ ਮੰਦਿਰ ਹਨਾ, ਪਰ ਆਪਾਂ ਨੂੰ ਇਹਨਾਂ ਦੀ ਇੰਨੀ ਜਾਣਕਾਰੀ ਨਹੀਂ ਸੀਗੀ। ਵੈਸੇ ਅੱਜ ਪੁਜਾਰੀ ਜੀ ਨੇ ਦੱਸਿਆ ਗਾ ਤੇ ਤੁਹਾਨੂੰ ਵੀ ਅੱਜ ਜਾਣਕਾਰੀ ਮਿਲ ਗਈ ਤੇ ਸਾਨੂੰ ਵੀ ਮਿਲ ਗਈ। ਇਹਦੇ ਵਾਸਤੇ ਪੁਜਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਤੇ ਇਹ ਬਿਸ਼ਨੋਈ ਧਰਮ ਦੀ ਤੇ ਜੇ ਜੰਬੇਸ਼ਵਰ ਮੰਦਿਰ ਜੀ ਦੀ ਸਾਰੀ ਜਾਣਕਾਰੀ ਹੈ। ਬਾਕੀ ਹੋਰ ਪਿੰਡ ਦੇ ਵਿੱਚ ਜੋ ਵੀ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਵੈਸੇ ਸਾਰਾ ਪਿੰਡ ਹੀ ਸੋਹਣਾ ਗਾ। ਬਾਕੀ ਤੁਹਾਨੂੰ ਆਪਾਂ ਹੋਰ ਵੀ ਜਾਣੂ ਕਰਵਾਉਣੇ ਆ ਪਿੰਡ ਚੋਂ ਵੀ ਪਿੰਡ ਦੇ ਵਿੱਚ ਕੀ ਕੁਛ ਹੈ। ਹਾਂਜੀ ਬਾਈ ਜੀ, ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਇਹ ਪਿੰਡ ਦਾ ਹੈਗਾ ਹਨੂਮਾਨ ਮੰਦਿਰ ਤੇ ਬਹੁਤ ਜ਼ਿਆਦਾ ਸ਼ਰਧਾ ਗੀ ਪਿੰਡ ਦੀ ਇੱਥੇ ਵੀ। ਬਾਕੀ ਤੁਹਾਨੂੰ ਪਿੰਡ ਆਪਾਂ ਸਾਰਾ ਕਵਰ ਕਰ ਹੀ ਦਿੱਤਾ, ਤੁਸੀਂ ਇਹ ਵੀ ਚੈੱਕ ਕਰ ਲਓ, ਅੰਦਰੋਂ ਵੀ ਬਹੁਤ ਸੋਹਣਾ ਬਣਿਆ ਹੋਇਆ ਮੰਦਿਰ ਹੈ, ਨਿਰਮਾਣ ਇਹਦਾ ਬਹੁਤ ਜ਼ਿਆਦਾ ਸੋਹਣਾ, ਇਮਾਰਤ ਬਹੁਤ ਸੋਹਣੀ ਤਿਆਰ ਹੋਈ ਹੈਗੀ।
ਤੇ ਇੱਥੇ ਪਿੰਡ ਦੀ ਬਹੁਤ ਸ਼ਰਧਾ ਹੈਗੀ, ਹਨੂਮਾਨ ਜੀ ਦਾ ਮੰਦਿਰ ਹੈ। ਤੇ ਬਾਕੀ ਬਾਈ ਜੀ ਉਮੀਦ ਕਰਦੇ ਹਾਂ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸਪੋਰਟ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਬਾਈ। ਪਿੰਡ ਬਹੁਤ ਜ਼ਿਆਦਾ ਸੋਹਣਾ, ਜੇ ਤੁਹਾਨੂੰ ਪਿੰਡ ਸੋਹਣਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਇਸ ਪਿੰਡ ਦੇ ਨੇ ਇਹ ਵੀਡੀਓ ਦੇਖੀ ਉਹ ਅੱਗੇ ਸ਼ੇਅਰ ਕਰ ਦਿਓ। ਜੇ ਕਿਸੇ ਦੀ ਰਿਸ਼ਤੇਦਾਰੀ ਇਸ ਪਿੰਡ ਦੇ ਵਿੱਚ ਪੈਂਦੀ ਹੈ, ਉਹ ਉਹਨਾਂ ਨੂੰ ਸ਼ੇਅਰ ਕਰ ਦਿਓ। ਤਾਂ ਬਾਈ ਬਣ ਕੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਹੋਰ ਵੀ ਤੁਹਾਨੂੰ ਪਿੰਡ 'ਚ ਮਿਲਾਂਗੇ।